The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਪਿਛਲੇ 2 ਦਿਨ ਤੋਂ ਹੋ ਰਹੀ ਲਗਾਤਾਰ ਬਾਰਿਸ਼ ਦੇ ਚੱਲਦਿਆਂ ਕਲਾਨੌਰ ਕਿਰਨ ਨਾਲੀ ਦੇ ਵਿੱਚ ਜੋ ਪਾਣੀ ਦਾ ਲੈਵਲ ਕਾਫੀ ਵੱਧ ਚੁੱਕਾ ਹੈ, ਜਿਸ ਦੇ ਨਾਲ ਤਕਰੀਬਨ 1000 ਦੇ ਕਰੀਬ ਝੋਨੇ ਦੀ ਫਸਲ ਜਿਹੜੀ ਆ ਖਰਾਬ ਹੋਣ ਦੇ ਸ਼ੰਕਾ ਲਗਾਈ ਜਾ ਰਹੀ ਹੈ। ਇਸ ਮੌਕੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਹਨ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਧੰਨਵਾਦ ਜੀ।
ਭਾਜੀ, ਬਰਸਾਤੀ ਜਿਹੜੀ ਪਾਣੀ ਦੀ ਮਾਰ ਪਈ ਹੈ, ਕਿੰਨੀ ਕੁ ਮਾਰ ਪਈ?
ਭਾਜੀ, ਇਹ ਤੇ ਜੇ ਮਤਲਬ ਕਿ ਇਹਦਾ ਨਿਕਾਸੂ ਕਿਰਨ ਨਾਲਾ ਇਹਨੂੰ ਆਪਾਂ ਬੋਲਦੇ ਆ, ਇਹ ਤੇ ਸ਼ੁਰੂ ਹੋਇਆ ਚੜ੍ਹਨਾ। ਇਹ ਤੇ 4 ਦਿਨ ਪਾਣੀ ਇਹਦਾ, ਨਾ ਵੀ ਬਰਸਾਤ ਹੋਵੇ, 4 ਦਿਨ ਪਾਣੀ ਇਹਦਾ ਜਿਹੜਾ ਚੜ੍ਹ ਦੇਣਾ, ਹਜ਼ਾਰਾਂ ਏਕੜ ਜਿਹੜੇ ਇਹਨੇ ਬਰਬਾਦ ਕਰਨੇ ਆ। ਤੇ ਕਾਰਨ ਇੱਕੋ ਹੀ ਆ ਕਿ ਇਹਦੇ ਵੱਲ ਕੋਈ ਦੇਖਦਾ ਨਹੀਂ। ਪਿੱਛੋਂ ਜੋ ਡਰੇਨ ਆ ਪੁੱਟ ਪੁੱਟ ਇਹਦੇ ਵਿੱਚ ਗੁਰਦਾਸਪੁਰ, ਧਾਰੀਵਾਲ, ਦੀਨਾ, ਜਿੰਨਾ ਬਰਸਾਤੀ ਪਾਣੀ ਸਾਰਾ ਇਹਦੇ ਵਿੱਚ ਆਉਣਾ, ਪਰ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ। ਇਸ ਡਰੇਨ ਨੇ ਹਜ਼ਾਰਾਂ ਏਕੜ ਨਾਲੇ ਤੱਕ, ਨਾਲੇ ਤੋਂ ਅੱਗੇ ਤੱਕ ਇਹਨੇ ਮਾਰ ਕਰਨੀ ਹੈ, ਪਰ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ। ਅੱਜ ਮੇਰਾ ਇਕੱਲੇ ਦਾ ਘੱਟ ਤੋਂ ਘੱਟ 70-80 ਕਿੱਲੇ ਜ਼ਮੀਨ ਹੈ ਜਿਹੜੀ ਉਹ ਬਰਬਾਦ ਹੋਈ। ਠੇਕੇ ਤੇ ਜ਼ਮੀਨ ਆ, ਕੁਝ ਆਪਣੀ ਆ, ਤੇ 70-80 ਕਿੱਲੇ ਜ਼ਮੀਨ ਜਿਹੜੀ ਮੇਰਾ ਇਕੱਲੇ ਦਾ ਨੁਕਸਾਨ ਆ। ਹੋਰ ਇਹਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਕਿਸੇ ਦੇ 50 ਕਿੱਲੇ, ਕਿਸੇ ਦੇ 100 ਕਿੱਲਾ, ਇਸ ਤਰ੍ਹਾਂ ਬਰਬਾਦ ਹੋਣੀ ਆ। ਪਰ ਇਹ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ, ਨਾ ਕਿਸੇ ਨੇ ਦੇਣਾ। ਸਾਨੂੰ ਪਤਾ ਹੈ ਕਿਸ ਤਰ੍ਹਾਂ ਕਰਜ਼ੇ ਚੁੱਕ ਚੁੱਕ ਕੇ ਤੇ ਇਹ ਜ਼ਮੀਨ ਜਿਹੜੀ ਆ, ਇਹ ਫਸਲ ਜਿਹੜੀ ਆਪਾਂ ਪਾਲੀ ਆ। ਅੱਜ ਇੰਨਾ ਦੁੱਖ ਹੋ ਰਿਹਾ ਵੀ ਬਰਸਾਤ ਤੇ ਚਲੋ ਕਹਿਰਵਾਨ ਹੋਏ, ਰੱਬ ਕਹਿਰਵਾਨ ਹੀ ਕਹਾਂਗੇ ਜਿਹੜੀ ਇੰਨੀ ਬਰਸਾਤ ਹੋ ਰਹੀ ਆ। ਪਰ ਅੱਜ ਸਾਡਾ ਮਨ ਇਹ ਜਾਣਦਾ ਵੀ ਅਸੀਂ ਕਿਸ ਹਾਲਾਤ 'ਚ ਆ, ਅਸੀਂ ਪਰਿਵਾਰ ਕਿੱਦਾਂ ਪਾਲਣੇ ਆ ਤੇ ਕੀ ਕਰਾਂਗੇ ਆਪਾਂ। ਇਹ ਸੋਚੀ ਪਏ ਹੋਏ ਆ, ਕਰਜ਼ਾ ਚੁੱਕ ਚੁੱਕ ਲਾ ਤੇ ਆ। ਫਸਲ ਜੇ ਹੁਣ ਪੱਕਣ ਦੇ ਆਈ ਆ ਤੇ ਕੋਈ ਖਰਚਾ ਨਹੀਂ ਹੋਣਾ ਹੋਰ, ਸਿਰਫ ਵੱਢਣੀ ਸੀਗੀ। ਤੇ ਅੱਜ
ਬਰਸਾਤੀ ਪਾਣੀ ਆ, ਜੇ ਪਿੱਛੋਂ ਡੈਮਾਂ ਤੋਂ ਪਾਣੀ ਛੱਡ ਦਿੰਦੇ ਨੇ, ਫਿਰ ਕੀ ਹਾਲਾਤ ਹੋਣਗੇ?
ਫਿਰ ਜਿਹੜਾ ਸਾਡਾ ਇਹ ਰਾਵੀ ਦਾ ਬੰਨ੍ਹ ਆ, ਰਾਵੀ ਦਾ ਬੰਨ੍ਹ ਜੇ ਟੁੱਟ ਜਾਂਦਾ, ਅੱਜ ਆਦੀ ਜਿਹੜਾ ਵਾ 12-13 ਫੁੱਟ ਪਾਣੀ ਜਿਹੜਾ ਧੁੱਸੀ ਨਾਲ ਲੱਗਾ ਹੋਇਆ, ਜੇ ਉਹ ਬੰਨ੍ਹ ਟੁੱਟਦਾ, ਸਾਰਾ ਪਾਣੀ ਇੱਥੋਂ ਦੀ ਲੰਘਣਾ ਤੇ ਉਹ ਘੱਟ ਤੋਂ ਘੱਟ ਤੇ 15 ਫੁੱਟ ਪਾਣੀ ਇੱਥੇ ਆਊਗਾ ਉਹ ਇਕੱਠਾ। ਤੇ ਜਿਹੜਾ ਉਹ ਇਹ ਸ਼ਹਿਰ ਨੂੰ ਵੀ ਘੇਰੂ ਤੇ ਕੋਈ ਪਿੰਡ ਨਹੀਂ ਉਹਦੇ ਤੋਂ ਬਚੇਗਾ। ਸਾਰਾ ਜਾਨੀ ਮਾਲੀ ਹਰ ਨੁਕਸਾਨ ਉਹਦੇ ਨਾਲ ਹੋਏਗਾ ਤੇ ਬਹੁਤ ਵੱਡੀ ਪੱਧਰ ਤੇ ਹੋਵੇਗਾ। ਤੇ ਸੋਚਿਆ ਨਹੀਂ ਹੋਏਗਾ ਵੀ ਇੰਨਾ ਨੁਕਸਾਨ ਹੋਏਗਾ ਉਹਦੇ ਨਾਲ ਜੇ ਉਹ ਬੰਨ੍ਹ ਟੁੱਟਦਾ। ਸਾਰੇ ਲੋਕ ਉੱਥੇ ਸਾਡੇ, ਅਸੀਂ ਵੀ ਜਾ ਰਹੇ ਉੱਥੇ, ਹੁਣ ਚੱਲੇ ਆ ਬੋਰੀਆਂ ਲੈ ਕੇ, ਕੁਝ ਖਾਣ ਪੀਣ ਦਾ ਸਮਾਨ ਵੀ ਲੈ ਕੇ ਜਾਵਾਂਗੇ, ਜੇ ਬੰਨ੍ਹ ਦੀ ਰਾਖੀ ਵਾਸਤੇ ਚੱਲੇ ਆ। ਉਹ ਲਾਗੇ ਲਾਗੇ ਪਿੰਡਾਂ ਵਾਲੇ ਸਾਰੇ ਰਾਖੀ ਕਰਨੇ, ਅਸੀਂ ਲਗਾਤਾਰ ਉਹਨਾਂ ਨਾਲ ਤਾਲਮੇਲ 'ਚ ਆ।
ਤੇ ਬਾਰ-ਬਾਰ ਰਾਤ 2 ਵਜੇ ਦੇ ਆਪਾਂ ਜਾਗ ਰਹੇ ਹਾਂ। ਕੱਲ ਵੀ ਗਏ ਆ ਤੁਸੀਂ ਬੰਨ ਤੇ, ਤੇ ਅੱਜ ਆਪਣਾ ਮਾਲ ਡੰਗਰ ਇਧਰੋਂ ਸਾਰਾ ਕੱਢ ਕੇ ਆਪਾਂ ਸ਼ਹਿਰ ਵੱਲ ਪਾਸੇ ਲੈ ਗਏ ਆ ਤੇ ਹੁਣ ਜਿਹੜਾ ਅਸੀਂ ਉਹ ਤੁਸੀਂ ਬੰਨ ਵੱਲ ਜਾ ਰਹੇ ਆ। ਬਹੁਤ ਮੁਸ਼ਕਲ 'ਚ ਆ ਆਪਾਂ, ਕੋਈ ਸਰਕਾਰ ਵੱਲੋਂ ਅਜੇ ਤੱਕ ਸਾਰ ਲੈਣ ਨਹੀਂ ਆਇਆ ਸਾਡੀ।
ਕਲਾਨੌਰ ਦੀ ਪੰਚਾਇਤ ਬੜੀ ਅਮੀਰ ਆ, ਉਹਨਾਂ ਨੇ ਕੀ ਕੀਤਾ?
ਕਲਾਨੌਰ ਦੀ ਪੰਚਾਇਤ ਜੀ ਅਮੀਰ ਕਾਹਦੀ ਆ? ਕਲਾਨੌਰ ਤੇ ਹਮੇਸ਼ਾ ਲੁੱਟਿਆ ਗਿਆ। ਨਾ ਲੋਕ ਇਕੱਠੇ ਹੋਏ ਇੱਥੋਂ ਦੇ ਵੀ ਇਹਨੂੰ, ਇਸ ਸ਼ਹਿਰ ਨੂੰ ਬਚਾਇਆ ਜਾਵੇ, ਤੇ ਨਾ ਕੋਈ ਹੋਰ ਇੱਥੇ ਜਿੰਨੇ ਅਜੇ ਤੱਕ ਜਿੱਤੇ ਨੇ, ਦੱਸੋ ਕਲਾਨੌਰ ਦੀ ਨਾ ਕੋਈ ਪੰਚਾਇਤ, ਨਾ ਕੋਈ ਕਮੇਟੀ। ਇੰਨਾ ਪੈਸਾ ਹੀ ਸਾਰਾ ਇੱਥੋਂ ਦਾ ਖੁਰਦ-ਬੁਰਦ ਹੋ ਗਿਆ। ਕਲਾਨੌਰ ਦੇ ਕੁਛ ਨਹੀਂ ਪੱਲੇ ਇਸ ਟਾਈਮ ਵੀ, ਤੇ ਨਾ ਲੋਕ ਇਕੱਠੇ ਨੇ ਇੱਥੋਂ ਦੇ, ਤੇ ਜਿਹਦੇ ਕਰਕੇ ਇਹ ਬਰਬਾਦੀ ਹੋ ਰਹੀ ਆ। ਤੇ ਜ਼ਮੀਨ ਠੇਕੇ ਤੇ ਚੜੀ ਆ, ਹਜ਼ਾਰਾਂ ਹਜ਼ਾਰਾਂ ਏਕੜ ਹੀ ਚੜੀ ਆ। ਜਦੋਂ 1200-1400 ਕਿੱਲਾ ਜ਼ਮੀਨ ਹੈ ਕਲਾਨੌਰ ਦੀ, ਸਾਰੀ ਠੇਕੇ ਚੜੀ ਆ। ਅੱਜ ਫਸਲ ਮਰ ਜਾਂਦੀ, ਕਿਹੜੀ ਕਿਸੇ ਨੇ ਪੰਚਾਇਤ ਦਾ ਠੇਕਾ ਮਾਫ ਕਰ ਦੇਣਾ ਕਿਸੇ ਨੂੰ? ਠੇਕਾ ਨਾ ਸਾਡੇ ਸ਼ਹਿਰ ਦੇ ਕੰਮ ਹੀ ਆਉਂਦਾ ਉਹ ਪੈਸਾ। ਜੇ ਠੇਕਾ ਲਿਆ ਜਾਂਦਾ, ਸਾਡੇ ਸ਼ਹਿਰ ਦੇ ਕਿਹੜਾ ਕੰਮ ਆ ਰਿਹਾ?
ਕੋਈ ਅਧਿਕਾਰੀ ਨਹੀਂ ਦੇਖਣਾ ਹੈ?
ਕੋਈ ਕੋਈ ਨਹੀਂ ਵੇਖਣਾ, ਕੋਈ ਨਹੀਂ ਇੱਥੋਂ ਤੱਕ ਪਹੁੰਚਿਆ ਜੀ।